ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਹਾਂ ਸਭ ਚੜ੍ਹਦੀ ਕਲਾ ਦੇ ਵਿੱਚ ਹੋਵਗੇ ਮੈਂ ਇੱਕ ਵੀਡੀਓ ਸਾਂਝੀ ਕਰਨੀ ਚਾਹੁੰਨਾ ਸੰਗਤ ਦੇ ਨਾਲ ਤੇ ਬੜਾ ਮਨ ਦੁਖੀ ਹੁੰਦਾ ਇਹਨਾਂ ਗੱਲਾਂ ਨੂੰ ਲੈ ਕੇ ਪਰ ਫੇਰ ਵੀ ਜਦੋਂ ਕੋਈ ਇਦਾਂ ਦਾ ਬੰਦਾ ਕੋਈ ਇਦਾਂ ਦੀ ਗੱਲ ਕਰੇ ਵੀ ਪੜਿਆ ਲਿਖਿਆ ਹੋਵੇ ਜਾਂ ਧਾਰਮਿਕ ਲੈਣ ਦੇ ਵਿੱਚ ਜਾਂ ਸਮਾਜਿਕ ਲੈਣ ਦੇ ਵਿੱਚ ਉਹ ਵੀ ਅਨਪੜਤਾ ਵਰਤ ਜਿ ਇਹਨਾਂ ਤੇ ਬੜਾ ਮਨ ਦੁਖੀ ਹੁੰਦਾ ਤੇ ਮੈਂ ਨਾ ਇੱਕ ਆਲਟਰੀਬੂ ਸੁਣੀ ਆ ਮੈਨੂੰ ਕਿਸੇ ਵੀਰ ਨੇ ਭੇਜੀ ਆ ਉਹ ਹਰਪ੍ਰੀਤ ਸਿੰਘ ਮਖੂ ਬਾਈ ਜੀ ਹੁਣਾਦੀ ਆ ਤੇ ਇੱਕ ਗੱਗੀ ਪੰਡਤ ਜੀ ਆ ਉਹਨਾਂ ਦੇ ਵਿੱਚ ਗੱਲਬਾਤ ਪਈ ਆ ਮੇਰੇ ਪ੍ਰਤੀ ਜਿਹੜੀ ਗੱਲਬਾਤ ਹੋਈ ਆ ਉਹ ਮੈਂ ਉਹਨੀਆਂ ਤਾਂ ਕਾਫੀ ਨੇ ਚਲੋ ਉਹਨਾਂ ਦੀ ਉਹ ਸੋਚਣ ਸ਼ਕਤੀ ਜਿੰਨੀ ਕੋ ਉਹਨਾਂ ਦੀ ਸੋਚ-ਬੋਚ ਸੀ ਕਿ ਉਹਨਾਂ ਨੇ ਭਾਈ ਕਹਿਤੀ ਆ ਆਪਾਂ ਨੂੰ ਕੋਈ ਤਰਾਜ ਨਹੀਂ ਪਰ ਜਿਹੜੀਆਂ ਗੱਲਾਂ ਉਹਨਾਂ ਨੇ ਬਿਨਾ ਤਵਦੀਸ਼ ਕੀਤੇ ਕਹਿਤੀਆਂ ਤੇ ਇਹ ਮੈਨੂੰ ਆਸ ਨਹੀਂ ਸੀ ਕਿਉਂਕਿ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਤ ਜੀ ਤੇ ਉਹ ਉਹਨਾਂ ਨੂੰ ਫੀਲ ਕਰਨਾ ਚਾਹੀਦਾ ਵੀ ਉਹਨਾਂ ਨੂੰ ਇਹ ਗੱਲਬਾਤ ਕਹਿਣੀ ਨਹੀਂ ਚਾਹੀਦੀ ਕਿਉਂਕਿ ਇੱਕ ਆਮ ਇਨਸਾਨ ਆ ਜਿਹੜੇ ਲੋਕ ਉਹ ਗੱਲਬਾਤ ਕਹਿਣ ਤੇ ਤਾਂ ਵੀ ਜਰਦੇ ਆ ਵੀ ਚਲ ਯਾਰ ਯਾਰ ਉਹਨਾਂ ਨੂੰ ਨਹੀਂ ਪਤਾ ਤੇ ਜੇ ਇੱਕ ਮੌਲਵੀ ਜਾਂ ਇੱਕ ਗਿਆਨੀ ਸਿੱਖ ਧਰਮ ਦੇ ਵਿੱਚੋਂ ਜਾਂ ਇੱਕ ਪਾਸਟਰ ਜਾਂ ਇੱਕ ਕਹਿ ਦਈਏ ਪੰਡਿਤ ਜੀ Hindu ਸਨਾਤਨ ਧਰਮ ਦੇ ਵਿੱਚ ਇਹ ਗੱਲਬਾਤ ਕਹਿਣ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਾ ਉਹ ਬੜੀ ਦੁੱਖ ਦਿੰਦੀ ਹੁੰਦੀ ਆ ਗੱਲ ਤੁਸੀਂ ਆ ਥੋੜੀ ਜੀ ਵੀਡੀਓ ਦੇਖੋ ਸੁਣੋ ਫਿਰ ਆਪਾਂ ਦੀ ਦੁਆ ਅੱਗੇ ਇਹਦਾ ਜਵਾਬ ਦਿੰਨੇ ਆ। ਅਮਰਪਾਲ ਸਿੰਘ ਮੈਰੋ ਦੀ ਗੱਲ ਕੀਤੀ। ਹਾਂ ਹਾਂ। ਜੇ ਅਮਰਪਾਲ ਸਿੰਘ ਮੈਰੋਂ ਐਡੇ ਸਿੱਖੀ ਦੇ ਪ੍ਰਚਾਰ ਹੈ ਉਹਨੂੰ ਦਰਦ ਹੈ ਸਿੱਖੀ ਦੇ ਪ੍ਰਚਾਰ ਦਾ। ਉਹ ਪਹਿਲਾਂ ਪਰਿਵਾਰ ਨੂੰ ਤਾਂ ਸਿੱਖੀ ਜੁਆਇਨ ਕਰਾ ਲੇ। ਹੂੰ। ਉਹਦਾ ਬਾਪੂ ਅੱਜ ਵੀ ਸलाम ਦੀ ਸਿੱਖਿਆ ਦਿੰਦਾ ਹੈ। ਹੂੰ। ਉਹ ਉਹਨਾਂ ਨੂੰ ਲਿਆ ਕੇ ਪਹਿਲਾਂ ਸਿੱਖੇ ਦੇ ਸਿੱਖ ਧਰਮ ਚ ਜੁਆਇਨ ਕਰਾਏ। ਹੂੰ ਹੂੰ। ਉਹਨਾਂ ਨੇ ਸਿੱਖੀ ਧਾਰਨ ਕਰਾਏ। ਫਿਰ ਪ੍ਰਚਾਰ ਤੇ ਨਿਕਲੇ। ਇਹ ਤੁਸੀਂ ਵੀਡੀਓ ਸੌਣੀ ਲਈ ਸਾਰਿਆਂ ਨੇ। ਜੋ ਕੁਛ ਇਹਦੇ ਵਿੱਚ ਗੱਗੀ ਪੰਡਤ ਜੀ ਤੇ ਬਾਈ ਹਰਪ੍ਰੀਤ ਸਿੰਘ ਮੱਕੂ ਹਣੀ ਆਪਸ ਦੇ ਵਿੱਚ ਗੱਲ ਕਰ ਰਹੇ ਐ ਇਹ ਕਹਿਣਾ ਨਹੀਂ ਚਾਹੀਦਾ ਵੈਸੇ ਇਹਨਾਂ ਨੂੰ ਤੇ ਮੈਂ ਇਸ ਵੀਡੀਓ ਰਾਹੀਂ ਮੇਰਾ ਇਹੀ ਪਲੇਟਫਾਰਮ ਆ ਮੇਰਾ ਇਹੀ ਸਾਰਾ ਕੁਛ ਆ ਇੰਸਟਾਗ੍ਰam ਮੈਂ ਇਥੋਂ ਇੱਕ ਸਨੇਹਾ ਸੰਗਤ ਤੱਕ ਤੇ ਗੱਗੀ ਪੰਡਤ ਜੀ ਤੱਕ ਪਹੁੰਚਾ ਕਰਨਾ ਚਾਹੁੰਦਾ ਗੱਗੀ ਪੰਡਤ ਜੀ ਤੁਸੀਂ ਇਹ ਕਿਹਾ ਵੀ ਮੇਰਾ ਮੇਰੇ ਪਿਤਾ ਜੀ ਮਦਰਸੇ ਜਾਂਦੇ ਆ ਤੇ ਉੱਥੇ ਸਿੱਖਿਆ ਦਿੰਦੇ ਆ ਇਸਲਾਮਿਕ ਧਰਮ ਦੀ ਤੇ ਮੇਰਾ ਜਵਾਬ ਇਹੀ ਆ ਦੀ ਤੁਸੀਂ ਬੰਦੇ ਨੂੰ ਸਮਾਂ ਚਾਹੀਦਾ ਹੁੰਦਾ ਵੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਦਾ ਸਮਾਂ ਨਹੀਂ ਦਿੰਦਾ ਮਹੀਨੇ ਦਾ ਸਮਾਂ ਨਹੀਂ ਦਿੰਦਾ ਤੁਹਾਨੂੰ ਸਾਰੀ ਉਮਰ ਦਾ ਸਮਾਂ ਵੀ ਜੇ ਤੁਸੀਂ ਕਿਤੇ ਸਾਫਤ ਕਰ ਦੋ ਵੀ ਮੇਰਾ ਪਿਓ ਜਦੋਂ ਮੈਂ ਮੇਰਾ ਜਨਮ ਹੋਇਆ ਮੈਂ ਜਦੋਂ ਆਪਣੇ ਪਿਤਾ ਜੀ ਨੂੰ ਦੇਖਦਾ ਵੀ ਜੇ ਮੇਰੇ ਪਿਤਾ ਜੀ ਮਦਰਸੇ ਗਏ ਹੋਣ ਤੇ ਜਾਂ ਉਹਨੂੰ ਕਿਸੇ ਨੇ ਨਿਵਾਜ ਪੜਦੇ ਦੇਖਿਆ ਹੋਵੇ ਸਿਰ ਹਾਜ਼ਰਾ ਸਿਰ ਵੱਢ ਕੇ ਗੱਦੀ ਪੰਡਤ ਲੈ ਜੇ ਆਪਾਂ ਨੂੰ ਭੂਰਾ ਤਰਾਜ ਨਹੀਂ ਹੈ ਤੇ ਨਹੀਂ ਤੁਸੀਂ ਆਓ ਤੁਹਾਨੂੰ ਦਿਖਾਈਏ ਵੀ ਸਾਡਾ ਪਰਿਵਾਰ ਕਿੱਦਾਂ ਦਾ ਤੁਹਾਨੂੰ ਪਿਆ ਵੀ ਸੀ ਮੈਂ ਠੀਕ ਆ ਮੈਂ ਆਪਣੇ ਪਿਤਾ ਜੀ ਦੀ ਹੁਣ ਦੀ ਨਹੀਂ ਚਲੋ ਹੁਣ ਦੀ ਵੀ ਫੋਟੋ ਪਾਉਂਗਾ ਇੱਕ ਤੇ ਮੈਂ ਅੱਜ ਤੋਂ ਵੀ ਕਹਿ ਦੇ 20 25 ਸਾਲ 30 ਸਾਲ ਪੁਰਾਣੀ ਫੋਟੋ ਵੀ ਪਾਉਂਗਾ ਹੋ ਸਕਦਾ 40 ਸਾਲ ਪੁਰਾਣੀ ਹੋਵੇ ਤੇ ਜਿੰਦੀ ਪੰਡ ਤੇ ਜੋ ਫੋਟੋ ਵੇਖ ਕੇ ਮਾੜੀ ਮੋਟੀ ਸ਼ਰਮ ਖਾਇਓ ਕਹਿਣ ਲੱਗੇ ਵੀ ਤੁਸੀਂ ਕਿਹਾ ਤੇ ਤੁਹਾਨੂੰ ਮੈਂ ਫੋਨ ਵੀ ਲਾਇਆ ਸੀ ਹੁਣ ਮੈਂ ਤੁਹਾਨੂੰ ਕਾਲ ਰਿਕਾਰਡਿੰਗ ਚਲਾਉਣਾ ਖਾਲਸਾ ਵਾਇਕਰੀ ਜੀ ਕੀ ਫਤਿਹ ਬਾਈ ਬ੍ਰਿਜ ਦਾ ਖਾਲਸਾ ਬ੍ਰਿਜ ਬ੍ਰਿਜ ਕਿਹਦੇ ਪਤਾ ਜੀ ਤੇ ਬਾਈ ਗੱਗੀ ਪੰਡਤ ਜੀ ਦਾ ਨੰਬਰ ਹੀ ਹੈ ਨਾ ਇਹ ਹਾਂ ਜੀ ਬਾਈ ਜੀ ਮੈਂ ਨਾ ਕਿਸੇ ਕਾਰਨ ਕਰਕੇ ਕਿਸੇ ਗੱਲਬਾਤ ਨੂੰ ਲੈ ਕੇ ਨਾ ਹਰਪ੍ਰੀਤ ਸਿੰਘ ਮਖੂ ਨੂੰ ਫੋਨ ਲਾਇਆ ਸੀ ਉਹਨਾਂ ਨੇ ਕਿਹਾ ਵੀ ਤੂੰ ਸੋਡੀ ਮੇਰੇ ਕੋਈ ਗੱਲਬਾਤ ਨੂੰ ਲੈ ਕੇ ਇੰਟਰਵਿਊ ਹੋਈ ਉਹਨਾਂ ਨਾਲ हां ਅਸੀਂ ਸਾਡਾ ਜਿਹੜਾ ਪਰਿਵਾਰ ਹੈ ਵੱਖ ਰਹਿੰਦਾ ਸੀ ਸਾਰੀ ਸਿੱਖ ਫੈਮਲੀ ਕਦੇ ਨਾ ਮਦਰਸੇ ਗਏ ਆ ਤੇ ਨਾ ਹੀ ਸਾਡਾ ਕੋਈ ਪਰਿਵਾਰ ਚ ਮੈਂਬਰ ਗਿਆ। ਇੱਕ ਗੱਲ ਹੋਰ ਕਹੀਆਂ ਨੂੰ ਕਿ ਉਹ ਆਪ ਹੀ ਇਸਲਾਮ ਧਰਮ ਨੂੰ ਮੰਨਣ ਵਾਲਾ ਬੰਦਾ ਆ ਤੇ ਖਲਾ ਪਿਓਕਲੇ ਇਸਲਾਮੀ ਕਹਾਦਾ ਆਪਣੇ ਪਰਿਵਾਰ ਨੂੰ ਪਹਿਲਾਂ ਸਿੱਖੀ ਕਿ ਲਿਆਏ ਫਿਰ ਸਿੱਖਾ ਧਰਮ ਦੇ ਥਾਣਾ ਦੀ ਗੱਲ ਕਰਨ ਦੇ ਕਾਬਿਲ ਹੋ ਸਕਦਾ ਹੈ। ਨਹੀਂ ਸਾਡਾ ਤਾਂ ਪਰਿਵਾਰ ਸਿੱਖੀ ਕੀ ਹੈਗਾ ਹੀ ਆ ਬਈ। ਹਾਂ ਜੀ ਆਓ ਚੈੱਕ ਕਰੋ ਸਾਰਾ ਕੁਝ ਆਓ। ਹਾਂ ਉਹੀ ਤਾਂ ਗੱਲ ਹੈ ਨਾ ਸਾਡੇ ਭੈਣਾਂ ਦੇ ਵਿਆਹ ਹੋਇਆ ਆਨੰਦ ਕਾਰਜ ਹੋਇਆ ਗੁਰਦਰਾ ਸਾਹਿਬ ਬਾਈ ਜੀ ਨਾਲ ਹਾਂ ਉਹੀ ਮੈਂ ਗੱਲ ਕਹਿ ਰਿਹਾ ਨਾ ਬਾਈ ਜੀ ਉਹ ਮੁੜ ਕੇ ਗੱਲ ਚੱਲੂਗੀ ਉਹਦਾ ਸਾਨੂੰ ਜਵਾਬ ਦੇਣਾ ਪਊਗਾ ਪੌਲ ਜਣ ਤੇ ਕੰਟਰੋਵਰਸੀ ਚ ਪੈ ਜਾਾਂਗੇ ਬਾਬਾ ਜੀ ਤੁਸੀਂ ਆਡੇ ਘਰੇ ਗਏ ਆ ਨਾ ਤੇ ਇਹਨਾਂ ਨੂੰ ਦੱਸਿਓ ਡੈਡੀ ਜੀ ਹੋਣੀ ਤੁਹਾਡੇ ਸਾਹਮਣੇ ਬੈਠੇ ਮਾਤਾ ਜੀ ਹੋਣੀ ਦੱਸਿਓ ਵੀ ਉਹ ਅਸੀਂ ਮਦਰਸ ਮੈਂ ਉਹੀ ਇਸ ਗੱਲ ਦੇ ਵਿੱਚ ਤਾਂ ਹੀ ਕਰਨਾ ਗੱਲ ਕੀਤੀ ਮੈਂ ਕੋਲੀ ਕਹਾ ਜੀ ਕਨੋਰੀ ਚੱਲੇ ਆ ਤੋ ਤੋ ਅੱਗੇ ਬਾਅਦ ਚਾਪਾ ਗੌਰਮੈਂਟ ਗੱਲ ਕਰਦੇ ਆ ਕੋਈ ਗੱਲ ਨਹੀਂ ਮੈਂ ਕਰ ਲੈਣਾ ਬਾਬਾ ਜੀ ਨਾਲ ਓਕੇ ਓਕੇ ਤੁਸੀਂ ਕਰ ਲਓ ਉਹਨਾਂ ਨੂੰ ਕਹਿੰਦੇ ਨਾ ਕਰੋ ਕੰਟਰੋਵਰਸੀ ਹੋਣੀ ਪਰ ਮੈਨੂੰ ਜਵਾਬ ਦੇਣਾ ਪਊਗਾ ਬਾਈ ਓਕੇ ਕਹਿਦੇ ਨੇ ਕਹਿਦੇ ਨੇ ਕਹਿਦੇ ਓਕੇ ਓਕੇ ਮੈਨੂੰ ਪਤਾ ਲੱਗ ਗਿਆ ਸੀ ਪਹਿਲਾਂ ਵੀ ਇਹ ਆਡੀਓ ਰਿਕਾਰਡ ਕੀਤੀ ਆ ਤੁਸੀਂ ਹਰਪ੍ਰੀਤ ਸਿੰਘ ਮੱਖੂ ਜੀ ਨਾਲ ਤੁਹਾਡੀ ਇੰਟਰਵਿਊ ਹੋਈ ਆ ਤੇ ਸੰਗਤ ਜੀ ਮੈਂ ਦੱਸਦਾ ਮੈਂ ਪੰਡਤ ਜੀ ਹੁਣਾਂ ਨੂੰ ਗੱਗੀ ਪੰਡਤ ਜੀ ਹੁਣਾਂ ਨੂੰ ਮੈਂ ਕਿਹਾ ਸੀ ਈ ਪੰਡਤ ਜੀ ਦੀ ਥੋੜੀ ਰਿਕਾਰਡਿੰਗ ਹੋਈ ਹੈ ਇਹ ਤੇ ਇੱਥੇ ਥੋੜੀ ਸਟੇਟਮੈਂਟ ਗਲਤ ਤਾਂ ਵੀ ਤੁਸੀਂ ਉਹ ਰਕਾ ਲਓ ਤੇ ਨਹੀਂ ਕੰਟਰੋਵਰਸੀ ਹੋ ਜੂ ਪਰ ਪਤਾ ਨਹੀਂ ਸ਼ਾਇਦ ਉਹਨਾਂ ਨੇ ਕਿਆ ਜਾਂ ਕਿ ਨੇ ਗਲਤ ਆਪਾਂ ਨੂੰ ਨਹੀਂ ਪਤਾ ਪਰ ਮੇਰੇ ਜਿਹੜੀ ਗੱਲਬਾਤ ਕਰਨ ਦਾ ਤਰੀਕਾ ਇਹਨਾਂ ਦਾ ਉਹ ਬਹੁਤ ਗਲਤ ਸੀਗਾ ਤੇ ਬਾਕੀ ਸੰਗਤ ਜੋ ਫੈਸਲਾ ਕਰੇ ਠੀਕ ਆ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਤ ਜੀ ਹੋਣੀ ਤੇ ਉਹ ਆਪਣੇ ਮਹਾਰਾਜ ਨੂੰ ਹਾਜ਼ਰ ਸਮਝ ਕੇ ਹੋਏ ਤੇ ਸੋਚਣ ਵੀ ਮੈਨੂੰ ਇਹ ਗੱਲ ਕਰਨੀ ਚਾਹੀਦੀ ਸੀ ਕਿ ਪਤਾ ਕਿਤੇ ਕਿ ਨਹੀਂ ਕਰਨੀ ਚਾਹੀਦੀ ਸੀ ਮੈਂ ਆਪਣੇ ਪਿਤਾ ਜੀ ਦੀਆਂ ਫੋਟੋਆਂ ਹੋ ਸਕਦਾ ਮਾਤਾ ਜੀ ਦੀ ਫੋਟੋ ਫੋਨ ਚੋਂ ਹੀ ਤਾਂ ਉਹ ਵੀ ਪਾਉਂਗਾ ਤੇ ਮੈਂ ਆਪਦੀ ਨਿੱਕੇ ਹੁੰਦਿਆਂ ਦੀਆਂ ਵੀ ਪਾਉਂਗਾ ਤੇ ਗੱਗੀ ਪੰਡਤ ਜੀ ਇਸ ਗੱਲ ਦਾ ਜਵਾਬ ਦੇਣ ਵੀ ਮਦਰਸੇ ਕੌਣ ਜਾਂਦਾ ਤੇ ਕੌਣ ਨਹੀਂ ਦੂਜਾ ਇਹ ਚੈਲੰਜ ਆ ਗੱਗੀ ਪੰਡਤ ਜੀ ਹੁਣਾਂ ਨੂੰ ਵੀ ਤੁਸੀਂ ਆਪਦੀ ਨਿਗਾਹ ਚ ਵੀ ਆਪਦੇ ਬੰਦਿਆਂ ਨੂੰ ਲਿਆਇਓ ਕਿ ਆਪਾਂ ਬਾਣੀ ਪੜਵਾ ਲੈਨੇ ਮੇਰੇ ਪਿਤਾ ਜੀ ਤੋਂ ਤੁਹਾਡੇ ਪਿਤਾ ਜੀ ਤੋਂ ਜਾਂ ਕਿਸੇ ਤੋਂ ਵੀ ਵੀ ਜੇ ਕੋਈ ਟੋਕ ਜਾਵੇ ਵੀ ਮੇਰੇ ਅਮਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਜੀ ਨੇ ਬਾਣੀ ਗਲਤ ਪੜ੍ਹੀ ਆ ਤੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਸੰਤ ਹੈ ਮੇਰੇ ਪਿਤਾ ਜੀ ਨੇ ਨਹੀਂ ਲਈ ਤੇ ਜਾਂ ਮੇਰੇ ਪਿਤਾ ਜੀ ਨੇ ਗ੍ਰੰਥੀ ਸੰਗ ਦੀਆਂ ਡਿਊਟੀਆਂ ਨਹੀਂ ਕੀਤੀਆਂ ਜਾਂ ਪੰਝਾ ਪਿਆਰਾਂ ਚ ਨਹੀਂ ਲੱਗਦੇ ਰਹੇ ਤੇ ਤਾਂ ਵੀ ਸਹ ਰਾ ਹਾਜਰਾ ਤੇ ਨਹੀਂ ਗੱਗੀ ਪੰਡਤ ਜੀ ਸ਼ਰਮ ਆਉਂਦੀ ਇਹ ਕਹਿੰਦੇ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਚਲੋ ਕੋਈ ਨਾ ਮੈਂ ਹੋਰ ਬਥੇਰੇ ਆ ਰਜੇਮਿਆਂ ਦੇ ਵਿੱਚ ਰੁੱਝਿਆ ਹੋਇਆ ਤੇ ਮੈਂ ਉਦੋਂ ਹਜੇ ਭੱਜਿਆ ਫਿਰਦਾ ਅਰ ਫਿਰ ਇਹ ਚੀਜ਼ ਨੂੰ ਮੈਂ ਪਾਸੇ ਕਰ ਦੇਣਾ ਇਗਨੋਰ ਕਰ ਦੇਣਾ ਵੀ ਜਿੱਥੇ ਹੋਰ ਲੋਕ ਮੈਨੂੰ ਬੋਲਦੇ ਸੀ ਉੱਥੇ ਇਹ ਵੀ ਆਮ ਹੀ ਬੰਦਾ ਵਾ ਵੀ ਇਹ ਕੋਈ ਪੰਡਤਾਂ ਵਾਲਾ ਬਾਣਾ ਹੀ ਪਾਇਆ ਹੋਇਆ ਮੈਂ ਤਾਂ ਫਿਰ ਇਹੀ ਸੋਚੂਗਾ ਨਾ ਤੁਸੀਂ ਬਿਨਾਂ ਸੋਚੇ ਸਮਝੇ ਸਟੇਟਮੈਂਟ ਦਿੱਤੀ ਬਹੁਤ ਮਾੜੀ ਗੱਲ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ